ਗੁਰਫਤਿਹ ਆ ਗਿਆ ਕਵਾਲ ਨੂੰ ਮਿਲਣਾ। ਕਿਆ ਮਿਲ ਤਾਂ ਲੈ ਇਹਨੂੰ ਕਵਾਲ। ਹੈਲੋ। ਹਾਂਜੀ, ਆਪਾਂ ਨੂੰ ਆਪਣਾ ਮਿੱਤਰ ਮਿਲ ਗਿਆ ਸੀਗਾ ਤੇ ਇਹ ਹੈਗਾ ਨੰਗਲ ਤੋਂ, ਤੇ ਸਾਡੀ ਬੱਸ ਇੱਥੇ ਹਸਪਤਾਲ 'ਚ ਰਹੇ ਸੀ ਉਦੋਂ ਜਾਰੀ ਪੈ ਗਈ ਸੀ। ਹੋਰ ਸਭ ਵਧੀਆ? ਹਾਂ, ਵੈਰੀ ਗੁੱਡ। ਇਹ ਗੁੱਡ ਬੇਬੀ ਸਾਡਾ। Thank you, thank you, thank you, welcome, welcome. ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮੈਂ ਚੱਲਿਆ ਬਰਨਾਲੇ, ਮੈਨੂੰ ਥੋੜਾ ਜਿਹਾ ਕੰਮ ਸੀਗਾ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਆ ਦੇਖੋ ਮੁੜਕਾ ਆਇਆ ਪਿਆ ਹੈਗਾ। ਵੈਸੇ ਤਾਂ ਮੋਟਰਸਾਈਕਲ ਤੇ ਜਾਣ ਦਾ ਇਰਾਦਾ ਹੈਗਾ, ਪਰ ਫਿਰ ਸੋਚਦਾਗਾ ਵੀ ਧੁੱਪ ਬਹੁਤ ਜ਼ਿਆਦਾ ਹੈਗੀ, ਬੱਸ ਤੇ ਨਾ ਵਗ ਜਾਈਏ। ਬਾਕੀ ਬੱਸ ਸਟੈਂਡ ਤੇ ਜਾ ਕੇ ਮਨ ਬਣਾਵਾਂਗੇ ਕਿੱਧਰ ਨੂੰ ਖਿੱਚਣਾ ਹੈਗਾ, ਮੋਟਰਸਾਈਕਲ ਖਿੱਚਣਾ ਕਿ ਬੱਸ ਤੇ ਜਾਣਾ। ਮੈਂ ਮੋਟਰਸਾਈਕਲ ਤੇ ਆ ਗਿਆ ਸੀਗਾ ਕਿਉਂਕਿ ਮੌਸਮ ਹੁਣ ਇੱਥੇ ਆ ਕੇ ਤਾਂ ਬਹੁਤ ਘੈਂਟ ਹੋ ਗਿਆ। ਪਿੰਡ ਤੋਂ ਧੁੱਪ ਨਿਕਲੀ ਪਈ ਸੀ, ਗਰਮੀ ਹੋਈ ਜਾਂਦੀ ਸੀ। ਹਜੇ ਆਇਆ ਚਾਰ ਕੁ ਕਿਲੋਮੀਟਰ ਤੇ ਇੱਥੇ ਆ ਕੇ ਮੌਸਮ ਬਹੁਤ ਵਧੀਆ ਹੋ ਗਿਆ। ਐ ਨਹੀਂ ਪਤਾ ਬਰਨਾਲੇ ਮੀਂਹ ਪਈ ਜਾਂਦਾ ਹੋਵੇ, ਲੱਗਦਾ ਮੈਨੂੰ ਵੀ ਬਰਨਾਲੇ ਮੀਂਹ ਪੈਂਦਾ ਹੋਊਗਾ, ਤਾਂ ਹੀ ਇੱਧਰ ਇੰਨਾ ਵਧੀਆ ਮੌਸਮ ਹੋਇਆ ਪਿਆ। ਬਾਕੀ ਦੇਖਦੇ ਆਂ ਚੱਲ ਕੇ। ਲਓ ਬਈ, ਆਪਾਂ ਬਰਨਾਲੇ ਦੇ ਮੇਨ ਰੋਡ ਤੇ ਚੜ ਗਏ ਆ ਤੇ ਬਸ ਥੋੜੀ ਦੂਰ ਰਹਿ ਗਿਆ ਬਰਨਾਲਾ, ਇੱਕ ਦੋ ਪੁਲ ਆਉਣਗੇ ਬਸ। ਇੱਕ ਤਾਂ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇੱਕ ਇੱਧਰ ਆ ਹਵੇਲੀ ਬਣੀ ਆ, ਮਿਠਾਸ ਹਵੇਲੀ। ਇਹ ਹੁਣ ਆ ਆ ਗਿਆ ਆਪਾਂ ਬਾਜ਼ਾਰ 'ਚ ਤੇ ਇੱਧਰ ਰਹਿ ਜਾਂਦਾ ਰੇਲਵੇ ਸਟੇਸ਼ਨ ਬਰਨਾਲੇ ਦਾ। ਲਓ ਆਪਾਂ ਪਹੁੰਚ ਗਏ ਸੀ ਆਪਣੇ ਕੰਮ। ਇੱਥੇ ਥੋੜਾ ਜਿਹਾ ਕੰਮ ਸੀ ਹਸਪੀਟਲ 'ਚ। ਇੱਧਰ ਜਾਂਦੀਆਂ ਨੇ ਬੱਸਾਂ ਰੋਡਵੇਜ ਦੀਆਂ ਆਪਣੇ ਪਿੰਡ ਵੱਲ ਨੂੰ। ਆ ਜੋ ਮੱਸੀ ਵਾਲੀ ਚੀਜ਼ ਆ ਨਾ, ਇਹ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਆ ਤੇ ਮੈਂ ਸੋਚਦਾ ਕਿ ਇਦਾਂ ਦੀ ਚੀਜ਼ ਆਪਣੇ ਘਰ ਦੇ ਵਿੱਚ ਵੀ ਬਣਵਾਵਾਂ। ਬਸ ਜਲਦੀ ਕਰਾਂਗੇ ਇਹ ਕੰਮ ਵੀ। ਇੱਧਰੋਂ ਸਾਡੇ ਪਿੰਡ ਵਾਲੀਆਂ ਬੱਸਾਂ ਆਉਂਦੀਆਂ ਨੇ ਤੇ ਆ ਭਿੱਖੀ ਬੁਢਲਾਡੇ ਵਾਲੀ ਬੱਸ ਹੁਣ ਲੰਘ ਕੇ ਹਟੀ ਆ। ਤੇ ਉਹ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ ਬਰਨਾਲੇ ਦਾ। ਤੇ ਬਰਨਾਲੇ ਆ ਕੇ ਤਾਂ ਮੌਸਮ ਪੂਰਾ ਘੈਂਟ ਹੋ ਗਿਆ। ਜਦੋਂ ਪਿੰਡੋਂ ਤੁਰੇ ਸੀ ਉਦੋਂ ਤਾਂ ਫੁੱਲ ਗਰਮੀ ਸੀ। ਤੇ ਇੱਧਰ ਆ ਗਿਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਆਪਾਂ ਆਏ ਸੀ ਡਾਕਟਰ ਪ੍ਰਮੋਦ ਦੇ ਇੱਥੇ, ਥੋੜਾ ਜਿਹਾ ਗੁਰਫਤਿਹ ਦੀ ਦਵਾਈ ਲੈਣੀ ਸੀ ਆਪਾਂ ਨੇ। ਆਪਾਂ ਨੂੰ ਆਪਣਾ ਮਿੱਤਰ ਮਿਲ ਗਿਆ ਸੀਗਾ ਤੇ ਇਹ ਹੈਗਾ ਨੰਗਲ ਤੋਂ, ਤੇ ਸਾਡੀ ਬੱਸ ਇੱਥੇ ਹਸਪਤਾਲ 'ਚ ਰਹੇ ਸੀ ਉਦੋਂ ਜਾਰੀ ਪੈ ਗਈ ਸੀ। ਹੋਰ ਸਭ ਵਧੀਆ? ਲਓ ਬਾਈ, ਹੁਣ ਆਪਾਂ ਆਪਣੇ ਕੰਮ ਨਿਬੇੜ ਕੇ ਚੱਲੇ ਪਿੰਡ ਨੂੰ ਵਾਪਸ।
ਆ ਲੰਘ ਰੋਡਵੇਜ ਦੀ ਬੱਸ ਆ ਸਾਡੇ ਪਿੰਡਾਂ ਵਾਲੀ, ਭਿੱਖੀ ਬੁਢਲਾਡੇ ਵਾਲੀ। ਇਹ ਆ ਗਿਆ ਧਨੌਲਾ ਸ਼ਹਿਰ ਤੇ ਅਸੀਂ ਬਰਨਾਲੇ ਤੋਂ ਆ ਗਏ ਸੀ ਧਨੌਲੇ। ਧਨੌਲੇ ਨਾਲ ਮੇਰੀਆਂ ਕਾਫੀ ਯਾਦਾਂ ਜੁੜੀਆਂ ਹੋਈਆਂ ਨੇ। ਇੱਕ ਤਾਂ ਮੈਂ ਇੱਥੇ ਸ਼ੌਪ ਆ, ਉੱਥੇ ਕੰਮ ਕੀਤਾ ਸੀਗਾ, ਤੇ ਬਾਕੀ ਮੈਂ ਕਾਲਜ ਵੀ ਇੱਥੋਂ ਬੱਸ 'ਤੇ ਜਾਂਦਾ ਰਿਹਾ ਹੈਗਾ, ਸੰਗਰੂਰ ਵਾਲੀ ਬੱਸ 'ਤੇ ਮਸਤੂਆਣਾ ਸਾਹਿਬ ਪੜ੍ਹਦਾ ਰਿਹਾ ਹੈਗਾ, ਤੇ ਬਹੁਤ ਸਾਰੀਆਂ ਯਾਦਾਂ ਜੁੜੀਆਂ ਨੇਗੀਆਂ। ਐਂ ਲੱਗਦਾ ਵੀ ਉਹ ਦਿਨ ਵਾਪਸ ਆ ਜਾਣ। ਡੇਢ ਵੱਜ ਗਏ ਤੇ ਆ ਗਿਆ ਮੈਂ ਪਿੰਡ, ਤੇ ਹੁਣ ਤਾਂ ਮੌਸਮ ਇੱਥੇ ਵੀ ਬਹੁਤ ਘੈਂਟ ਹੋ ਗਿਆ। ਬਸ ਹੁਣ ਫਿਰ ਖੇਤ ਗੇੜਾ ਮਾਰ ਆਵਾਂਗੇ ਜਾ ਕੇ ਘਰੇ। ਆ ਗਿਆ ਮੈਂ ਬਰਨਾਲੇ ਤੋਂ ਪਿੰਡ, ਤੇ ਘਰੋਂ ਮੈਂ ਦਸ ਤੁਰਿਆ ਸੀਗਾ ਦਸ ਕੁ ਵਜੇ, ਮੋਟਰਸਾਈਕਲ ਤੇ ਗਿਆ ਸੀਗਾ, ਤੇ ਡੇਢ ਕੁ ਵਜੇ ਨੂੰ ਮੈਂ ਆ ਗਿਆ ਪਿੰਡ। ਜੇ ਬੱਸ 'ਤੇ ਜਾਂਦਾ ਤਾਂ ਟਾਈਮ ਹੀ ਬਹੁਤ ਲੱਗ ਜਾਣਾ ਸੀ, ਫਿਰ ਤਾਂ ਮੈਨੂੰ ਲੱਗਦਾ ਸ਼ਾਮ ਸੂਮ ਨੂੰ ਆਉਣਾ ਸੀ ਮੈਂ ਪੰਜ ਵਜੇ, ਪੰਜ ਸਾਢੇ ਪੰਜ ਵਜੇ। ਹਾਏ ਹਾਏ, ਪਾਣੀ ਦਿੰਦਾ ਮੈਨੂੰ? ਹੈਂ? ਹਾਂ, ਵੈਰੀ ਗੁੱਡ, ਇਹ ਗੁੱਡ ਬੇਬੀ ਸਾਡਾ। Thank you, thank you, thank you, welcome, welcome. ਲਓ ਬਈ, ਗੁਰਫਤਿਹ ਆ ਗਿਆ ਕਵਾਲ ਨੂੰ ਮਿਲਣਾ। ਕਿਆ ਮਿਲ ਤਾਂ ਲੈ ਇਹਨੂੰ ਕਵਾਲ। ਹੈਲੋ, ਕਵਾਲ ਨਾਲ ਹੈਲੋ ਕਰ। ਕਰਦਾ ਨਹੀਂ, ਕਰਦਾ ਨਹੀਂ, ਡਰ ਡਰਦਾ ਕਾ ਤੂੰ? ਵੀਰਾ ਤੇਰਾ, ਵੀਰੇ ਨਾਲ ਹੈਲੋ ਕਰ, ਵੀਰੇ ਨਾਲ ਹੈਲੋ ਕਰ ਲੈ। ਵੱਡਾ ਹੈ ਸਾਰਿਆਂ ਨੂੰ, ਸਾਰਿਆਂ ਨਾਲੋਂ ਵੱਡਾ ਵੀਰ ਹੈ ਇਹ। ਉਹ ਬੂਟੇ ਲੈ ਕੇ ਚੱਲੀਏ ਆਪਾਂ, ਉਹ ਲਾਵਾਂਗੇ, ਹੋਰ ਲਾਵਾਂਗੇ, ਲੈ ਕੇ ਚੱਲੀਏ ਇਹ ਦਰਖਤ ਹੈ। ਉਹਦੇ ਬੂਟੇ ਪਏ ਫਲਾਵਰ ਵਾਲੇ ਨੇ,
ਮੈਂ ਲੰਬਾ ਲੈ ਕੇ ਆਊ। ਓਹੋ, ਆ ਲੰਬਾ।
ਅਮਰੂਦ ਲਾਉਣ ਵਾਲਾ ਆਪਣੇ ਤਾਂ, ਅਮਰੂਦ ਲੈ ਕੇ ਚੱਲਾਂਗੇ।
ਮੈਂ ਤਾਂ ਖਾ ਲੂੰ ਅਮਰੂਦ ਵਾਲਾ ਦਾ।
ਮੈਂ ਨੋਜੀ ਸਾਫ਼ ਕਰਾਂ, ਨੋਜੀ ਸਾਫ਼ ਕਰਾਂ, ਉਹ ਨੋਜੀ ਸਾਫ਼ ਕਰੀਏ।
ਸਾਡੇ ਕੱਖ ਹੈ।
ਚੱਲੀਏ।
ਮੇਰਾ ਬੱਲੀ।
ਚੰਗਾ ਕਵਾਲ, ਬਾਏ। ਚੰਗਾ, ਫੇਰ ਆਉਂ ਮਿਲਣਾ। ਚੰਗਾ, ਫਰੀ ਹੋ ਕੇ ਜਦੋਂ ਵਿਹਲੇ ਹੋਏ, ਵਿਹਲੇ ਹੋਏ ਫੇਰ ਆਵਾਂਗੇ।
ਫੇਰ ਆਵਾਂਗੇ, ਚੰਗਾ। ਲੈ ਕੇ ਜਾਵਾਂ ਨਾ ਤੇਰੀ ਮੰਮੀ ਨੂੰ, ਤੇਰੀ ਮੰਮੀ
ਚਲ
ਮੰਮੀ ਪਾਠ ਕਰੀ।
ਠੰਡੇ ਵੇਲੇ ਆਵਾਂਗੇ।
ਠੰਡ ਵੇਲੇ ਆਵਾਂਗੇ।
ਹੈ, ਠੰਡ ਵੇਲੇ ਆਵਾਂਗੇ।
ਠੰਡੇ ਵੇਲੇ।
ਠੰਡ ਤਾਂ ਹੈਗੀ ਆ।
ਠੰਡ ਤਾਂ ਹਜੇ ਟਾਈਮ ਲਾਊ ਠੰਡ, ਹੁਣ ਤਾਂ ਮੌਸਮ ਲੋਟ ਆ, ਹੁਣ ਮੀਂਹ ਪੈ ਕੇ ਹਟਿਆ।
ਆ ਜਾਓ।
ਹੁਣੀ ਆਊ ਵੀ ਤਾਂ ਹੁਣ ਬਾਲ ਹੈ। ਮੈਂ ਤਾਂ ਚੜ ਜਾ ਇੱਥੇ।
ਚਲੋ ਜੀ,
ਪਾਪਾ, ਤੂੰ ਪਹਿਲਾਂ ਚੜ ਜਾ, ਫਿਰ ਮੈਂ ਚੜ੍ਹ।
ਚਲੋ ਜੀ, ਹੁਣ ਬਾਏ ਕਰ, ਬਾਏ ਬਾਏ।
ਤੂੰ ਚੜ ਪਹਿਲਾਂ। ਚੜ ਜਾ ਤੂੰ ਤਾਂ।
ਹੈਂ,
ਤੂੰ ਚੜ ਜਾ ਪਹਿਲਾਂ, ਫਿਰ ਮੈਂ ਚੜੂ।
ਤੂੰ ਚੜ ਜਾ, ਛਾਲ ਮਾਰ ਕੇ।
ਚਲੋ।
ਬੈਠੀ ਹੈ।
ਹਾਂ।
ਬਾਏ ਬਾਏ ਕਰ ਦੇ, ਬਾਏ ਬਾਏ ਕਾਲ ਚੰਗਾ। ਹੈਲੋ ਹਾਈ ਕਰਦੇ। ਕੀ ਕਰਦਾ? ਉਧਰ ਝਾਕ ਹੋ ਗਈ। ਚਲੋ ਚੱਲੀ, ਬੈਠ ਬੈਠ ਬੈਠ।